Waheguru Ji Ka Khalsa Waheguru Ji Ki Fateh। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ Patiala Shahi Pagg ਦੀ ਵੀਡੀਓ, ਜਿਹਦੀ ਜਿਹੜਾ ਆਪਾਂ ਪਹਿਲਾਂ ਲੜ ਲਗਾਵਾਂਗੇ ਸਿਰ ਦੇ ਸੈਂਟਰ ਰੱਖ ਕੇ ਦੋਵਾਂ ਪੱਲਿਆਂ ਨੂੰ ਫੋਲਡ ਕਰਕੇ ਇਹ ਹੱਥ ਇਹ ਲੜ ਨੂੰ ਆਪਾਂ ਸਾਫ਼ ਕਰਕੇ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਜਿਹੜਾ ਆਪਾਂ ਅਗਲਾ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਤੇ ਖੁੱਲ੍ਹਦਾ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹ ਲੜ ਨੂੰ ਉੱਤੋਂ ਆਪਾਂ ਦੱਬ ਕੇ ਚੱਕ ਕੇ ਲੜ ਨੂੰ ਲਗਾ ਲਵਾਂਗੇ। ਲੜ ਲਗਾਉਣ ਤੋਂ ਬਾਅਦ ਇਹਨੂੰ ਫਰੰਟ ਵਾਲੇ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉੱਤੋਂ ਦੱਬ ਕੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਲੈਣਾ। ਲੜ ਨੂੰ ਉੱਤੋਂ ਦੱਬਾਂਗੇ, ਦੱਬਣ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰਾਂਗੇ। ਸੈੱਟ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਲਗਾ ਦੇਵਾਂਗੇ। ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਆਪਾਂ ਪੱਗ ਦੀ ਗੱਲ ਕਰੀਏ, ਪੱਗ ਹੈਗੀ ਸਾਢੇ ਸੱਤ ਮੀਟਰ, ਕੱਪੜਾ ਆਪਾਂ ਫੁੱਲ ਵਲ ਵਾਸਤੇ ਆ। ਇਹ ਲੜ ਨੂੰ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ। ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਤੇ ਖੋਲ੍ਹਦਾ ਉਹ ਥੱਲੇ ਰੱਖਾਂਗੇ। ਥੱਲੇ ਰੱਖਣ ਤੋਂ ਬਾਅਦ ਇਹਨੂੰ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਫੋਲਡ ਕਰਨ ਤੋਂ ਬਾਅਦ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਫੋਲਡ ਕਰਕੇ ਇਹ ਲੜ ਨੂੰ ਆਪਾਂ ਲੜ ਦੇ ਵਿੱਚੋਂ ਵਲ ਕੱਢ ਕੇ ਚੰਗੀ ਤਰ੍ਹਾਂ ਆਪਾਂ ਲੜ ਨੂੰ ਸਾਫ਼ ਕਰਕੇ ਤੋਂ ਫਰੰਟ ਤੋਂ ਦੱਬ ਕੇ ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਇਹ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ। ਇਹ ਲੜ ਦਾ ਆਪਾਂ ਫਾਸਲਾ ਦੂਜੀ ਲੜ ਦੇ ਲੜ ਵਾਂਗ ਆਪਾਂ ਫਾਸਲਾ ਇਹਦਾ ਲੜ ਦਾ ਬਰਾਬਰ ਰੱਖ ਕੇ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੋਈ ਪੱਗ ਕਿਸ ਤਰ੍ਹਾਂ ਦੀ ਲੱਗੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹਦਾ ਲੜ ਦਾ ਬੰਦ ਪਾਸਾ ਉੱਤੇ ਹੀ ਖੁੱਲ੍ਹਦਾ ਵਾ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਫਰੰਟ ਵਾਲੇ ਨੂੰ ਫੋਲਡ ਕਰਨ ਤੋਂ ਬਾਅਦ ਇਹ ਲੜ ਦੇ ਵਿੱਚ ਆਪਣੇ ਜਿੰਨੇ ਵੀ ਵਲ ਹੋਣਗੇ ਆਪਾਂ ਕੱਢ ਲੈਣੇ ਆ। ਫਰੰਟ ਵਾਲੇ ਜਿੰਨੇ ਆਪਣੇ ਲੜ ਹੋਣਗੇ ਆਪਾਂ ਕੱਢ ਕੱਢ ਲਵਾਂਗੇ। ਆਪਾਂ ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਹੱਬ ਕਰਕੇ ਲੜ ਨੂੰ ਲਗਾ ਦੇਵਾਂਗੇ। ਲੜ ਨੂੰ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ। ਸਾਡੇ ਜਿਨ੍ਹਾਂ ਵੀਰਾਂ ਨੇ ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਵਿੱਚੋਂ ਪਿੰਚ ਕਰਾਂਗੇ, ਬੰਦ ਪਾਸਾ ਉੱਤੇ ਖੁੱਲ੍ਹਦਾ ਥੱਲੇ ਰੱਖਾਂਗੇ ਜੀ। ਇਹਨੂੰ ਫਰੰਟ ਵਾਲੀ ਨੂੰ ਆਪਾਂ ਫੋਲਡ ਕਰ ਦੇਵਾਂਗੇ। ਫੋਲਡ ਕਰਨ ਨੂੰ ਫਰੰਟ ਵਾਲੀ ਨੂੰ ਆਪਾਂ ਫੋਲਡ ਕਰ ਦੇਵਾਂਗੇ। ਆਪਾਂ ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਫਰੰਟ ਨੂੰ ਫੋਲਡ ਕਰਨ ਤੋਂ ਬਾਅਦ ਲੜ ਦੇ ਵਿੱਚ ਆਪਾਂ ਬਾਜ ਫੇਰ ਲੜ ਨੂੰ ਸਾਫ਼ ਕਰ ਲਵਾਂਗੇ।
ਲੜ ਨੂੰ ਆਪਾਂ ਸਾਫ਼ ਕਰ ਲਵਾਂਗੇ। ਇਹ ਲੜ ਦੇ ਵਿੱਚ ਆਪਾਂ ਵਾਲ ਫੇਰਾਂਗੇ। ਵਾਲ ਫੇਰਨ ਤੋਂ ਬਾਅਦ ਨੱਕ ਦੀ 'ਚੋਂ ਆਪਾਂ ਨੋਕ ਬਣਾਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ Patiala Shahi Pagg ਕਿਸ ਤਰ੍ਹਾਂ ਦੀ ਲੱਗੀ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ Patiala Shahi Pagg ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ, ਇਹਦਾ ਵੀ ਬੰਦ ਪਾਸਾ ਉੱਤੇ ਖੋਲ੍ਹਦਾ ਉਹ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹਨੂੰ ਆਪਾਂ ਥੱਲੇ ਤੱਕ ਖਿੱਚਾਂਗੇ, ਅੱਖ ਤੱਕ ਅੱਖ ਤੱਕ ਖਿੱਚਣ ਤੋਂ ਬਾਅਦ ਇਹਨੂੰ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਫਰੰਟ ਵਾਲੇ ਨੂੰ ਫੋਲਡ ਕਰਨ ਤੋਂ ਬਾਅਦ ਇਹਨੂੰ ਆਪਾਂ ਲੜ ਨੂੰ ਲਗਾ ਦੇਵਾਂਗੇ ਸੈੱਟ ਕਰਕੇ। ਲੜ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਆਪਾਂ ਛੇਵਾਂ ਲੜ ਲਗਾਈ, ਸੱਜੀ ਸਾਈਡ ਤੋਂ ਆਪਾਂ ਲੜ ਨੂੰ ਉੱਤੇ ਚੱਕ ਲਵਾਂਗੇ, ਲੜ ਦੇ ਪੰਜਵੇਂ ਲੜ ਦੇ ਬਰਾਬਰ ਕਰਾਂਗੇ। ਬਰਾਬਰ ਕਰਨ ਤੋਂ ਬਾਅਦ ਜਿਹੜਾ ਛੇਵੇਂ ਲੜ ਤੋਂ ਇਹਦੇ ਲੜ ਦੇ ਵਿੱਚ ਆਪਾਂ ਵਾਲ ਫੇਰਾਂਗੇ। ਪਿੱਛੇ ਵਾਲੀ ਸਾਈਡ ਪਿੱਛੇ ਵਾਲੀ ਸਾਈਡ ਆਪਾਂ ਵਾਲ ਫੇਰਾਂਗੇ। ਉੱਤੋਂ ਆਪਾਂ ਪੱਗ ਨੂੰ ਸੈੱਟ ਕਰਾਂਗੇ, ਉੱਤਲੇ ਪੇਚਾਂ 'ਤੇ ਆਪਾਂ ਪੱਗ ਦੀ ਸੈੱਟ ਕਰਾਂਗੇ। ਆਪਾਂ ਫਰੰਟ ਤੋਂ ਦੱਬਾਂਗੇ ਲੜ ਨੂੰ। ਜੇ ਆਪਾਂ ਪੱਗ ਦੀ ਗੱਲ ਕਰੀਏ, ਪੱਗ ਹੈਗੀ ਸਾਢੇ ਸੱਤ ਮੀਟਰ, ਕੱਪੜਾ ਆਪਾਂ ਫੁੱਲ ਵੈਲ ਵਾਸਤੇ ਆ। ਆਪਾਂ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ। ਬਾਕੀ ਦੀ ਜਿਹੜਾ ਪਹਿਲਾ ਲੜ ਹੋਊਗਾ, ਆਪਾਂ ਨੂੰ ਗਾਂਹ ਨੂੰ ਖਿੱਚ ਲੈਣਾ ਹੈਗਾ। ਇਹ ਜਿਹੜਾ ਆਪਾਂ ਪੱਗ ਵੈਲ ਲਗਾਵਾਂਗੇ, ਸਿਰ ਦੇ ਸੈਂਟਰ ਨੱਕ ਦੀ ਸੀਧ 'ਚ ਲਗਾਵਾਂਗੇ ਜੀ। ਉਹ ਕਲਗੀ ਲੜ ਲਗਾਉਣ ਜਿਹੜਾ ਕਲਗੀ ਲੜ ਲਗਾਵਾਂਗੇ, ਇਹਦਾ ਖੁੱਲ ਥੱਲੇ ਥੱਲੇ ਵਾਲਾ ਪਾਸਾ ਉੱਤੇ ਨੂੰ, ਉੱਤੇ ਵਾਲਾ ਪਾਸਾ ਥੱਲੇ ਨੂੰ ਲਿਜਾ ਕੇ ਇੱਕ ਪੂਣੀ ਕਰਕੇ ਇਹ ਲੜ ਦੇ ਵਿੱਚ ਆਪਣੇ ਜਿੰਨੇ ਹੀ ਵਾਲ ਹੋਣਗੇ ਆਪਾਂ ਕੱਢ ਕੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਹਾਫ ਕਰਕੇ ਲੜ ਨੂੰ ਲਗਾਵਾਂਗੇ। ਇਹ ਲੜ ਦੇ ਵਿੱਚ ਆਪਾਂ ਪਹਿਲਾਂ ਵਾਲ ਕੱਢਾਂਗੇ। ਵਾਲ ਕੱਢਣ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਲੜ ਦੇ ਵਿੱਚ ਆਪਾਂ ਵਾਲ ਕੱਢਾਂਗੇ। ਵਾਲ ਕੱਢਣ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ। ਇਹ ਲੜ ਦੇ ਵਿੱਚ ਆਪਾਂ ਇੱਕ ਵੀ ਨਹੀਂ ਵਾਲ ਪੈਣ ਦੇਵਾਂਗੇ। ਜੇ ਵੀਰ ਜੇ ਕਿਸੇ ਵੀਰ ਜੇ ਕਿਸੇ ਵੀਰ ਨੂੰ ਕੋਈ ਆਹ ਕਲਗੀ ਲੜ 'ਚ ਪ੍ਰੋਬਲਮ ਆਉਂਦੀ ਆ, ਸਾਡੀ ਵੀਡੀਓ ਦੇਖ ਲਵੇ। ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਪੱਗ ਪੈਣ ਦੇ ਨੀਚੇ ਜੀ ਲਿਜਾ ਕੇ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਫਰੰਟ ਵਾਲੇ ਨੂੰ ਆਪਾਂ ਫੋਲਡ ਕਰ ਦੇਵਾਂਗੇ। ਇਹ ਲੜ ਨੂੰ ਆਪਾਂ ਜੇ ਕਿਸੇ ਵੀਰ ਦਾ ਲੜ ਵੱਡਾ ਆ ਜਾਂਦਾ, ਉੱਤੇ ਦੋ ਜਾਂ ਤਿੰਨ ਪੱਗ ਪੈਨ ਸੈਂਟਰ ਕਲਗੀ ਲੜ ਦੇ ਉੱਤੇ ਲਿਜਾ ਕੇ ਉੱਥੇ ਹੀ ਲੜ ਨੂੰ ਦੱਬ ਦੇਣਾ ਹੈਗਾ। ਦੱਬਣ ਤੋਂ ਬਾਅਦ ਆਪਾਂ ਬਾਕੀ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ।
ਪੱਗ ਤੋਂ ਲੜ ਨੂੰ ਚੱਕਾਂਗੇ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਹਨਾਂ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ। ਆਪਾਂ ਕਲਗੀ ਲੜ ਦੇ ਵਿੱਚ ਵਾਲ ਕੱਢ ਕੇ ਜਿਹੜਾ ਆਪਾਂ ਸਿਰ ਢਕਾਂਗੇ, ਸਿਰ ਦੇ ਸੈਂਟਰ 'ਚ ਹੀ ਲਿਜਾ, ਜਿਹੜਾ ਆਪਾਂ ਸਿਰ ਢਕਾਂਗੇ, ਸਿਰ ਨੂੰ ਚਾਰੇ ਪਾਸੇ ਨੂੰ ਫੈਲਾ, ਪੱਲੇ ਨੂੰ ਫੈਲਾ ਕੇ ਫਰੰਟ ਤੋਂ ਦੱਬ ਕੇ ਆਪਾਂ ਡਬਲ ਸ਼ੀਸ਼ੇ ਦੇ ਵਾਲ ਦੀ ਸਹਾਇਤਾ ਨਾਲ ਆਪਾਂ ਤੁਸੀਂ ਸਿਰ ਨੂੰ ਕਵਰ ਕਰ ਸਕਦੇ ਹੋ। ਸਿਰ ਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰ ਲੈਣਾ ਹੈ ਜੀ। ਡਬਲ ਸ਼ੀਸ਼ੇ ਦੀ ਸਹਾਇਤਾ ਨਾਲ ਵੀ ਚੰਗੀ ਤਰ੍ਹਾਂ ਸਿਰ ਨੂੰ ਕਵਰ ਕਰ ਸਕਦੇ ਹੋ। ਜਿਹੜਾ ਆਪਾਂ ਪਿੱਛੇ ਵਾਲਾ ਲੜ ਲਗਾਵਾਂਗੇ, ਇਹਨਾਂ ਦੋਵਾਂ ਪੱਲਿਆਂ ਨੂੰ ਖੋਲ੍ਹ ਕੇ ਦੋਵਾਂ ਪਾਸੇ ਨੂੰ ਬਰਾਬਰ ਚੌੜਾ ਕਰਕੇ ਲੜ ਨੂੰ ਆਪਾਂ ਬਰਾਬਰ ਸਾਹਮ ਸੈਂਟਰ 'ਚ ਦੱਬ ਦੇਵਾਂਗੇ। ਦੱਬਣ ਤੋਂ ਬਾਅਦ ਬਾਕੀ ਆਪਾਂ ਪੱਗ ਦੀ ਸੈਟਿੰਗ ਕਰ ਲੈਣੀ ਹੈ ਜੀ। ਬਾਕੀ ਆਪਾਂ ਸਾਰੇ ਲੜਾਂ 'ਚ ਬਾਜ ਫੇਰ ਲੈਣਾ। ਬਾਜ ਫੇਰਨ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਸਾਰੇ ਲੜਾਂ 'ਚ ਆਪਾਂ ਬਾਜ ਫੇਰ ਲਵਾਂਗੇ। ਬਾਜ ਫੇਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਆਪਾਂ ਸੈੱਟ ਕਰਾਂਗੇ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਹ ਜੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।